ਇਹਦੀ ਖਾਸੀਅਤ ਕੀ ਹੈ ਕਿ ਇਹ ਤੁਹਾਡੇ ਖੇਤ ਵਿੱਚੋਂ ਸੁੰਡੀ ਨੂੰ ਦੋ ਘੰਟਿਆਂ ਦੇ ਵਿੱਚ ਸਫਾਇਆ ਕਰ ਦੇਗਾ। ਤੁਹਾਨੂੰ ਤੁਹਾਡੇ ਖੇਤ ਵਿੱਚ ਪੱਤਾ ਲਪੇਟ, ਗੋਬ ਦੀ ਕੀੜੀ ਬਿਲਕੁਲ ਨਹੀਂ ਮਿਲੇਗੀ ਦੋ ਤੋਂ ਤਿੰਨ ਘੰਟੇ ਬਾਅਦ ਜਦੋਂ ਤੁਸੀਂ ਇਹ ਸਪਰੇਅ ਕਰਤੀ। ਪਲੱਸ ਜਦੋਂ ਇਹ ਸਪਰੇਅ ਕਰਨ ਤੋਂ ਬਾਅਦ ਦੋ ਤੋਂ ਤਿੰਨ ਦਿਨ ਬਾਅਦ ਤੁਹਾਡਾ ਝੋਨਾ ਬਹੁਤ ਜ਼ਿਆਦਾ ਹਰਿਆਵਲ ਲੈ ਕੇ ਆਊਗਾ।
ਬਾਈ ਕੋਲ ਜਿਹੜੀਆਂ ਵੀ ਕੰਪਨੀਆਂ, ਸਾਰੀਆਂ ਬ੍ਰਾਂਡਡ ਕੰਪਨੀਆਂ ਤੁਸੀਂ ਦੇਖ ਸਕਦੇ ਹੋ। ਬਾਇਰ ਪਈ ਆ, ਬੈਸਟ ਐਗਰੋ ਪਈ ਆ ਤੇ ਇਧਰ ਆ ਬਾਸਪ ਪਈ ਆ, ਸਿੰਜੈਂਟਾ ਦੀ ਪਈ ਆ। ਸਾਰੀਆਂ ਇੱਥੇ ਬ੍ਰਾਂਡਡ ਕੰਪਨੀਆਂ ਤੁਹਾਨੂੰ ਮਿਲਣਗੀਆਂ ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਦਾ ਬਿਲਕੁਲ ਜੈਨੂਅਨ ਰਹੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਮਹਿਤਾ ਖੇਤੀ ਸਟੋਰ ਮਮਦੋਟ, ਅਭਿਸ਼ੇਕ ਮਹਿਤਾ ਜੀ ਕੋਲੇ, ਜ਼ਿਲ੍ਹਾ ਫਿਰੋਜ਼ਪੁਰ ਤੇ ਮਾਰਕੀਟ ਜਿਹੜੀ ਮਮਦੋਟ। ਪਹਿਲਾਂ ਆਪਾਂ ਬਾਈ ਦੀ ਦਸ ਕੁ ਦਿਨ ਹੋ ਗਏ ਇੱਕ ਵੀਡੀਓ ਪਾਈ ਸੀ, ਤੁਸੀਂ ਉਸ ਵੀਡੀਓ ਨੂੰ ਬਹੁਤ ਲਾਈਕ ਕੀਤਾ, ਬਹੁਤ ਸ਼ੇਅਰ ਕੀਤੀ ਤੇ ਬਾਈ ਨੂੰ ਜਿਹੜਾ ਕਿਸਾਨ ਵੀਰਾਂ ਵੱਲੋਂ ਰਿਸਪੌਂਸ ਵੀ ਬਹੁਤ ਵਧੀਆ ਆਇਆ। ਬਾਕੀ ਬਾਈ ਦਾ ਜਿਹੜਾ ਪ੍ਰੋਡਕਟ ਹੈ ਆਸੇ-ਪਾਸੇ ਜ਼ਿਲ੍ਹਿਆਂ 'ਚ ਵੀ ਗਏ ਤੇ ਹੁਣ ਆਪਾਂ ਇਸੇ ਮੱਦੇ ਨਜ਼ਰ ਰੱਖਦੇ ਹੋਏ ਇੱਕ ਪ੍ਰੋਡਕਟ ਲੈ ਕੇ ਆਏ ਆ ਜਿਹੜਾ ਝੋਨੇ ਤੇ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਤੋਂ। ਇਹ ਜਿਹੜਾ ਪ੍ਰੋਡਕਟ ਹੈ ਕਿਸਾਨ ਵੀਰੋ, ਇਹ ਪੇਟੈਂਟ ਪ੍ਰੋਡਕਟ ਹੈ, ਹੋਰ ਕਿਸੇ ਵੀ ਕੰਪਨੀ ਦਾ ਨਹੀਂ ਆਉਂਦਾ। ਬਹੁਤ ਹੀ ਵਧੀਆ ਜਿਹੜਾ ਇਹਦਾ ਰਿਜ਼ਲਟ ਹੈ ਤੇ ਬਾਕੀ ਜਿਹੜਾ ਇਹਦਾ ਰੇਟ ਹੈ, ਰੇਟ ਵੀ ਬਹੁਤ ਜੈਨੂਅਨ ਆ ਤੇ ਇਹਦੇ ਬਾਰੇ ਸਾਰੀ ਜਾਣਕਾਰੀ ਦੇਣਗੇ ਅਭਿਸ਼ੇਕ ਮਹਿਤਾ ਜੀ ਆਪਣੇ ਨਾਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ ਜੀ? ਸਿਹਤਾਂ ਠੀਕ ਹੈ ਜੀ?
ਸਭ ਵਧੀਆ, ਸਭ ਵਧੀਆ ਜੀ। ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਜਿੱਦਾਂ ਕਿ ਮੈਂ ਤੁਹਾਡਾ ਆਪਣਾ ਦੋਸਤ ਅਭਿਸ਼ੇਕ ਮਹਿਤਾ ਤੇ ਨਾਲ ਤੁਸੀਂ ਮੈਨੂੰ ਜਾਣਦੇ ਜੇ, ਤੇ ਆਪਾਂ ਦਸ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹੈ ਤੇ ਬਹੁਤ ਵਧੀਆ ਤੁਸੀਂ ਤਰੀਕੇ ਨਾਲ ਗੱਲ ਨੂੰ ਫੋਲੋ ਵੀ ਕੀਤਾ ਹੈ ਤੇ ਤੁਸੀਂ ਮੈਨੂੰ ਫੋਨ ਵੀ ਕਾਫੀ ਕੀਤੇ ਤੇ ਕਾਫੀ ਲੋਕਾਂ ਨੇ ਮੇਰੇ ਕੋਲ ਮੰਗਵਾਈ ਵੀ ਹੈ। ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ, ਜਿਵੇਂ ਕਿ ਆਪਾਂ ਨੂੰ ਪਤਾ ਕਿ ਟੈਂਪਰੇਚਰ ਵਧਣ ਕਾਰਨ ਗੋਬ ਦੀ ਕੀੜੀ ਤੇ ਪੱਤਾ ਲਪੇਟ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਤੇ ਜਦ ਕਿ ਹੱਲੇ ਝੋਨੇ ਥੋੜੇ ਘੱਟ ਦਿਨਾਂ ਦੇ, ਜਿਵੇਂ ਤੀਹ ਤੋਂ ਪੈਂਤੀ ਦਿਨਾਂ ਦੇ ਨੇ। ਇਹਦੇ ਵਿੱਚ ਆਪਣੇ ਕਿਸਾਨ ਵੀਰ ਬੜੇ ਕਨਫਿਊਜ਼ ਨੇ ਕਿ ਆਪਾਂ ਇਹਦੇ ਵਿੱਚ ਪਦਾਨ ਪਾਈਏ, ਰੀਜੈਂਟ ਪਾਈਏ ਜਾਂ ਕੋਈ ਹੋਰ ਤਰ੍ਹਾਂ ਦੇ ਇਸੇ ਤਰ੍ਹਾਂ ਦੇ ਕੋਈ ਇਨਸੈਕਟੀਸਾਈਡ ਪਾਈਏ ਜਿਹਦੇ ਵਿੱਚ ਜੋ ਕਿ ਰੋਕਥਾਮ ਕਰੇ ਕੀੜੀ ਤੋਂ। ਇਹਦੇ ਲਈ ਆਪਾਂ ਅੱਜ ਇੱਕ ਲੈ ਕੇ ਆਏ ਹਾਂ ਨਵਾਂ ਪ੍ਰੋਡਕਟ ਵੈਲੈਕਟਿਨ। ਪਰਿਜਾਤ ਕੰਪਨੀ ਦਾ ਵੈਲੈਕਟਿਨ ਪ੍ਰੋਡਕਟ ਹੈ ਜੋ ਕਿ ਦੋ ਟੈਕਨੀਕਲ ਨਾਲ ਬਣਿਆ ਹੋਇਆ ਹੈ। ਇਹਦੀ ਖਾਸੀਅਤ ਕੀ ਹੈਗੀ ਹੈ ਕਿ ਇਹਦਾ ਰੇਟ ਬਹੁਤ ਹੀ ਘੱਟ ਹੈ। ਕਿ ਆਪਾਂ ਕਹੀਏ ਕਿ ਜਿਵੇਂ ਪਦਾਨ, ਰੀਜੈਂਟ ਵਗੈਰਾ ਦੇ ਖਰਚੇ ਆਪਣੇ ਲਈ ਬਹੁਤ ਮਹਿੰਗੇ ਪੈਂਦੇ, ਇਹਦਾ ਖਰਚਾ ਬਹੁਤ ਉਹਦੇ ਨਾਲੋਂ ਅੱਧਾ ਵੀ ਨਹੀਂ ਰਹਿ ਜਾਂਦਾ। ਕਿਸਾਨ ਦੋਸਤੋ, ਇਹਦੀ ਖਾਸੀਅਤ ਕੀ ਹੈ ਕਿ ਇਹ ਤੁਹਾਡੇ ਖੇਤ ਵਿੱਚੋਂ ਸੁੰਡੀ ਨੂੰ ਦੋ ਘੰਟਿਆਂ ਦੇ ਵਿੱਚ ਸਫਾਇਆ ਕਰ ਦੇਗਾ। ਤੁਹਾਨੂੰ ਤੁਹਾਡੇ ਖੇਤ ਵਿੱਚ ਪੱਤਾ ਲਪੇਟ, ਗੋਬ ਦੀ ਕੀੜੀ ਬਿਲਕੁਲ ਨਹੀਂ ਮਿਲੇਗੀ ਦੋ ਤੋਂ ਤਿੰਨ ਘੰਟੇ ਬਾਅਦ ਜਦੋਂ ਤੁਸੀਂ ਇਹ ਸਪਰੇਅ ਕਰਤੀ। ਪਲੱਸ ਜਦੋਂ ਇਹ ਸਪਰੇਅ ਕਰਨ ਤੋਂ ਬਾਅਦ ਦੋ ਤੋਂ ਤਿੰਨ ਦਿਨ ਬਾਅਦ ਤੁਹਾਡਾ ਝੋਨਾ ਬਹੁਤ ਜ਼ਿਆਦਾ ਹਰਿਆਵਲ ਲੈ ਕੇ ਆਊਗਾ।
ਬਾਕੀ ਕਿਸਾਨ ਵੀਰੋ, ਆਪਾਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਬਾਈ ਦੀ, ਉਸ ਵੀਡੀਓ ਨੂੰ ਤੁਸੀਂ ਬਹੁਤ ਸ਼ੇਅਰ ਕੀਤਾ ਤੇ ਇਸੇ ਤਰ੍ਹਾਂ ਇਸ ਵੀਡੀਓ ਨੂੰ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ। ਕਿਸਾਨ ਵੀਰੋ, ਤੁਸੀਂ ਕੋਈ ਵੀ ਪ੍ਰੋਡਕਟ ਲੈਣਾ, ਮੰਨ ਲਓ ਬਾਈ ਕੋਲ ਜਿਹੜੀਆਂ ਵੀ ਕੰਪਨੀਆਂ, ਸਾਰੀਆਂ ਬ੍ਰਾਂਡਡ ਕੰਪਨੀਆਂ ਤੁਸੀਂ ਦੇਖ ਸਕਦੇ ਹੋ। ਬਾਇਰ ਪਈ ਆ, ਬੈਸਟ ਐਗਰੋ ਪਈ ਆ ਤੇ ਇਧਰ ਆ ਬਾਸਪ ਪਈ ਆ, ਸਿੰਜੈਂਟਾ ਦੀ ਪਈ ਹੈ। ਸਾਰੀਆਂ ਇੱਥੇ ਬ੍ਰਾਂਡਡ ਕੰਪਨੀਆਂ ਤੁਹਾਨੂੰ ਮਿਲਣਗੀਆਂ ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਦਾ ਬਿਲਕੁਲ ਜੈਨੂਅਨ ਰਹੂਗਾ। ਪਹਿਲਾਂ ਵੀ ਬਾਈ ਨਾਲ ਕਿਸਾਨ ਵੀਰ ਪਾਸੇ ਜ਼ਿਲ੍ਹਿਆਂ ਦੇ ਜੁੜੇ, ਉਹਨਾਂ ਉਹ ਵੀ ਉਹਨਾਂ ਨੇ ਵੀ ਪ੍ਰੋਡਕਟ ਬਾਈ ਤੋਂ ਮੰਗਾਇਆ। ਪੱਕਾ ਬਿੱਲ ਮਿਲੂਗਾ ਤੁਹਾਨੂੰ G S T ਵਾਲਾ ਤੇ ਰੇਟ ਵੀ ਬਿਲਕੁਲ ਜੈਨੂਅਨ ਮਿਲੂਗਾ। ਬਾਕੀ ਆਪਾਂ ਬਾਈ ਤੋਂ ਵੀ ਦੁਬਾਰਾ ਪੁੱਛਦੇ ਹਾਂ। ਬਾਈ ਜੀ, ਜਿਹੜੀ ਪਹਿਲਾਂ ਤੁਹਾਡੀ ਵੀਡੀਓ ਪਾਈ ਸੀ, ਉਸ ਵੀਡੀਓ ਦਾ ਕਿਸਾਨ ਵੀਰਾਂ ਦਾ ਤੁਹਾਨੂੰ ਕਿਵੇਂ ਰਿਸਪੌਂਸ ਮਿਲਿਆ?
ਹਾਂਜੀ। ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਬੜੇ ਹੀ ਕਹਿ ਲਓ ਕਿ ਇੰਨਾ ਮੈਨੂੰ ਉਮੀਦ ਨਹੀਂ ਸੀ ਕਿ ਜਿੰਨਾ ਕਿਸਾਨ ਦੋਸਤਾਂ ਨੇ, ਆਪਣੇ ਸੱਜਣ ਮਿੱਤਰਾਂ ਨੇ, ਬੜੀ ਦੂਰ ਦੂਰ ਤੋਂ ਮੈਨੂੰ ਫੋਨ ਆਏ ਨੇ ਕਿ ਆਪਾਂ ਨੂੰ ਪਹਿਲੀ ਵਾਰ 'ਚ ਇੰਨਾ ਲੋਕ ਪਸੰਦ ਕਰਨਗੇ।
ਠੀਕ ਹੈ ਜੀ। ਤੇ ਬਾਕੀ ਕਿਸਾਨ ਵੀਰੋ, ਜਿਹੜਾ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕਿਸੇ ਵੀ ਪ੍ਰੋਡਕਟ ਬਾਰੇ ਕੋਈ ਜਾਣਕਾਰੀ ਲੈਣੀ ਹੈ, ਕੋਈ ਰੇਟ ਪੁੱਛਣਾ ਜਾਂ ਤਾਂ ਤੁਸੀਂ ਕਾਲ ਕਰਕੇ ਜਦੋਂ ਮਰਜ਼ੀ ਪੁੱਛ ਸਕਦੇ ਹੋ। ਠੀਕ ਹੈ ਬਈ?
ਹਾਂਜੀ, ਬਿਲਕੁਲ। ਕੋਈ ਬਾਕੀ ਸਾਨੂੰ ਇੱਕ ਵਾਰੀ ਫੋਨ ਕਰਕੇ ਗੱਲ ਕਰਕੇ ਜ਼ਰੂਰ ਪੁੱਛੋ ਇੱਕ ਵਾਰੀ।
ਠੀਕ ਠੀਕ ਹੈ ਜੀ। ਤੇ ਬਾਕੀ ਠੀਕ ਹੈ ਮਹਿਤਾ ਜੀ, ਆਪਾਂ ਫਿਰ ਅਗਲੀ ਵੀਡੀਓ ਲੈ ਕੇ ਦੁਬਾਰਾ ਹੁੰਨੇ ਹਾਜ਼ਰ। ਠੀਕ ਹੈ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।